ਇੱਥਰ ਬੋਲੇ ਦਨਾ ਰਾਜੇ ਨੇ ਮੇਰਾ ਨਾਮ ਹਮਤਾ ਗੱਲ ਮੰਜਦੇ ਕੀ ਗੱਲ ਆ ਜਿਹੜੀ ਕਰਨਾ ਹੁੰਦਾ ਸਪਰੇਅ ਕਰਨ ਲਈ ਸਵੇਰੇ ਫੋਨ ਗਿਆ ਕੇ ਸਪਰੇਅ ਕਰਜੋ ਸਪਰੇਅ ਕਰਨਾ ਇਹਨੇ ਭਾਬੜੇ ਪਿੰਡ ਦਾ ਨਾਂ ਖਰੇ ਲੈ ਲੇ ਜੋ ਮੈਨੂੰ ਤੇ ਪਤਾ ਨਹੀਂ ਤੇ ਉੱਥੇ ਕਿਤੇ ਬੱਤੀ ਦੀ ਤਾਰ ਡਿੱਗੀ ਸੀ ਉਹਨਾਂ ਨੇ ਪੁੱਛਿਆ ਵੀ ਪਹਿਲੇ ਕਿ ਤੂੰ ਹੀ ਸੋਤ ਤੇ ਕਟਿਆ ਕਹਿੰਦੇ ਕਿ ਹਾਂ ਹੀ ਸੋਤ ਤੇ ਕਟਿਆ ਲੱਗੋ ਦੂਸਰੇ ਜਿਹੜੇ ਪਹਿਲੀਆਂ ਵਾਲੇ ਉਹ ਕਹਿੰਦੇ ਕਿ ਨਹੀਂ ਸੋਤ ਤੇ ਕਟਿਆ ਇੱਕ ਜਾਨੇ ਨੂੰ ਬੱਤੀ ਪਈ ਉਹ ਉੱਥੇ ਡੇਗ ਗਿਆ ਉਹਦੇ ਦੂਸਰੇ ਦੇ ਖਿਆਲ ਚ ਖੜਿਆ ਉਹਨੂੰ ਬਲਦੁਾਈ ਚੜ ਗਈ ਚੜ ਗਈ ਆ ਉਹ ਉਹਦੇ ਵੱਲ ਭੱਜਾ ਗਿਆ ਉਹਦੇ ਵੀ ਪੈਰ ਨਾਲ ਤਾਰ ਰੜ ਗਈ ਦੋਵੇਂ ਜਾਨੇ ਡੇਗ ਗਏ ਫੇਰੇ ਨਾ ਕਿ ਲੈ ਕੱਪੜੇ ਵੀ ਉਹਨਾਂ ਦੇ ਲੈ ਬੰਦਾ ਮਤਲਬ ਕਿ ਬੱਤੀ ਪਈ ਆ ਉਹਨਾਂ ਨੇ ਲੀੜੇ ਲਾਉ ਉਹਨਾਂ ਨੂੰ ਮਿੱਟੀ 'ਚ ਦਫਨਾਉ ਜਿਹੜੇ ਬੱਤੀ ਵਾਲੇ ਹੁੰਦੇ ਉਹਨਾਂ ਨੂੰ ਮਿੱਟੀ 'ਚ ਰੱਖਦੇ ਤੇ ਬੱਤੀ ਖਿੱਤੀ ਜਾਂਦੀ ਉਹਨਾਂ ਦੇ ਪੈਰ ਹੱਥ ਬਲੋ ਉਹਨਾਂ ਨੂੰ ਅਦਨਾ ਹੀ ਫਿਰ ਹਸਪੀਟਲ ਚੋਂ ਲੈ ਕੇ ਤੇ ਉਹਨਾਂ ਦੇ ਕੱਪੜੇ ਵੀ ਨੁਚੜੇ ਨੇ ਤੁਸੀਂ ਆਪ ਹੀ ਸਿਆਣੇ ਜਿਹਨਾਂ ਦੱਸਿਆ ਨੇ ਕਿ ਸੱਚ ਕੱਟਿਆ ਵਾ ਤੇ ਤਸੁਰ ਵੀ ਤੇ ਉਹਨਾਂ ਦਾ ਹੀ ਹੋਗਾ ਸਾ ਵੀ ਨਿਕਾਜਾ ਮੁੰਡਾ ਹਾਂ ਕਿੰਨੇ ਬੱਚੇ ਆ ਦੋ ਬੱਚੇ ਆ ਵੇਖੋ ਇੱਕ ਮੇਰਾ ਨਿੱਕਾ ਮੁੰਡਾ ਵਾ ਇੱਕ ਸਕੂਲ ਨਸਰੀ ਤੇ ਬੈਠਾ ਉਹ ਲੇ ਗਿਆ ਨਸਰੀ ਤੇ ਮੇਰਾ ਨਾਮ ਮਲਕੀਰ ਮਸੀਹ ਪਿੰਡ ਗਿਲਮਾਂਜ ਉਹ ਮੇਰਾ ਬ੍ਰਦਰ ਹੀ ਇੱਕ ਤੇ ਇੱਕ ਮਾਸੀ ਦਾ ਪੋਤਾ ਹੈ ਹਾਂਜੀ ਸਾਕਾਪਰਾ ਵੇਖੋ ਜੀ ਇਹਦੇ ਵਿੱਚ ਇੱਕ ਪ੍ਰਸ਼ਾਸਨ ਦੀ ਅੰਗੇਲੀ ਆ ਤੇ ਦੂਜੀ ਕਿਸਾਨ ਦੀ ਵੀ ਅੰਗੇਲੀ ਆ ਤਾਰਾਂ ਟੁੱਟੀਆਂ ਆ ਇਹ ਪ੍ਰਸ਼ਾਸਨ ਨੇ ਕੁਝ ਨਹੀਂ ਕੀਤਾ ਦੂਜਾ ਨੰਬਰ ਕਿਸਾਨ ਨੇ ਇਹ ਗੱਲ ਕਹੀ ਵੀ ਇਹਨਾਂ ਤਾਰਾਂ ਦੇ ਵਿੱਚ ਕਰੰਟ ਨਹੀਂ ਆਉਣ ਦਿਆ ਤੇ ਆਪ ਘਰੇ ਚਲਿਆ ਗਿਆ ਵਾ ਮਗਰ ਉਹ ਪੈੜੀ ਚ ਵੜ ਗਏ ਆ ਤੇ ਇਹਨਾਂ ਇੱਕ ਨੂੰ ਪਹਿਲੇ ਕਰੰਟ ਲਗਾ ਦੂਜਾ ਉਹਨੂੰ ਫੜਨ ਲੱਗਾ ਦੂਜੇ ਦੀ ਵੀ ਮੌਕੇ ਤੇ ਮੌਤ ਹੋ ਗਈ ਕਾਂਤਾ ਗਿਲ ਮੰਝ ਦੇ ਮੇਰਾ ਬੇਟਾ ਰਾਜੇ ਤੇ ਜਿਹੜਾ ਦੂਸਰਾ ਉਹ ਆਪਣੇ ਵਾਂਗ ਮੈਂ ਫਟਨ ਵਰਤੀ ਪੀਸ ਪਰ ਇਹ ਕੰਨਾਈ ਉਹਨਾਂ ਪਰ ਵਾਲਿਆਂ ਨੇ ਕਿਹਾ ਪਈ ਸੋਚ ਕਟਿਆ ਵਾ ਉਹਨਾਂ ਕਟਿਆ ਨਹੀਂ ਇੱਕ ਜਣਾ ਡਿੱਗਾ ਵਾ ਤੇ ਉਹ ਦੂਜਾ ਵੇਖਣ ਗਿਆ ਆ ਵੀ ਘਰ ਘਬਰਾਟ ਹੋ ਗਈ ਉਹਨੂੰ ਤੇ ਉਹ ਵੀ ਨਾਲ ਹੀ ਲੱਗ ਗਿਆ ਇਹਨਾਂ ਗਿੱਲੇ ਕੱਪੜਿਆਂ ਦੇ ਵਿੱਚ ਹੀ ਉਹ ਵਿਖਲੇ ਹਸਪੀਟਲ ਸੁਟਿਆ ਕੋਈ ਉਹਨਾਂ ਨੂੰ ਵੇਖਿਆ ਨਹੀਂ ਚਾਚਿਆ ਨਹੀਂ ਉਹਨਾਂ ਦਾ ਕਸੂਰ ਪੈਲੀ ਵਾਲਿਆਂ ਦਾ ਕਿੱਥੋਂ ਦੇ ਆ ਪੈਲੀ ਉਹਦੇ ਪਤਾ ਨਹੀਂ ਜੀ ਹੁਣ ਤਾਂ ਭਾਂਬ ਦੇ ਕਹਿੰਦੇ ਆ ਭਾਂਬ ਦੇ ਕਹਿੰਦੇ ਅੱਛਾ ਇਹੋ ਹੀ ਹਨ ਇਨਸਾਫ਼ ਹੀ ਚਾਹੀਦਾ ਬਸ 嗯。